ਸ਼ੇਰ ਮੁਹੰਮਦ ਖਾਨ ਮਲੇਰਕੋਟਲੇ ਦੀ ਰਿਆਸਤ ਦਾ ਨਵਾਬ ਰੱਬ ਤੋਂ ਬੜਾ ਡਰਨ ਵਾਲਾ ਬੰਦਾ ਸੀ। ਜਿਸ ਦਿਨ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਦੋ ਸਾਹਿਬਜ਼ਾਦੇ ਸੂਬਾ sarhind ਦੀ ਕਚਹਿਰੀ ਵਿੱਚ ਪੇਸ਼ ਕੀਤੇ ਗਏ ਸਨ, ਉਸ ਦਿਨ ਉਹ ਵੀ ਕਚਹਿਰੀ ਵਿੱਚ ਹਾਜ਼ਰ ਸੀ। ਉਸ ਨੂੰ ਮੁਹੰਮਦ ਦੇ ਸੂਬੇ ਵਜੀਰ ਖਾਨ ਨੇ ਆਪਣੇ ਭਰਾ ਨਾਹਰ ਖਾਂ ਦਾ ਬਦਲਾ ਇਹਨਾਂ ਬੱਚਿਆਂ ਉੱਪਰ ਜ਼ੁਲਮ ਕਰਕੇ ਲੈਣ ਲਈ ਕਿਹਾ। ਨਾਹਰ ਖਾਂ ਦੀ ਮੌਤ ਗੁਰੂ ਜੀ ਦੇ ਤੀਰ ਲੱਗਣ ਨਾਲ ਹੋਈ ਸੀ, ਜਦੋਂ ਉਹ ਚਮਕੌਰ ਦੀ ਗੜ੍ਹੀ ਦੀ ਕੰਧ ਟੱਪਣ ਦੀ ਕੋਸ਼ਿਸ਼ ਕਰ ਰਿਹਾ ਸੀ। ਇਸ ਸ਼ੇਰਦਿਲ ਸ਼ੇਰ ਖਾਨ ਨੇ ਨਾਂਹ ਕਰ ਦਿੱਤੀ। ਜਦੋਂ ਕਾਜ਼ੀ ਨੇ ਬੱਚਿਆਂ ਨੂੰ ਜ਼ਿੰਦਾ ਦੀਵਾਰ ਵਿੱਚ ਚਿਣੇ ਜਾਣ ਦੀ ਸਜ਼ਾ ਸੁਣਾਈ ਤਾਂ ਉਹ ਇਹ ਜ਼ੁਲਮ ਹੁੰਦਾ ਦੇਖ ਕੇ ਬਰਦਾਸ਼ਤ ਨਾ ਕਰ ਸਕਿਆ। ਸ਼ੇਰ ਖਾਨ ਨੇ ਭਰੀ ਕਚਹਿਰੀ ਵਿੱਚ ਖੜ੍ਹੇ ਹੋ ਕੇ ਕਿਹਾ, ਇਹ ਬੱਚੇ ਮਾਸੂਮ ਹਨ, ਇਹਨਾਂ ਨੇ ਤੁਸਾਂ ਦਾ ਕੁਝ ਨਹੀਂ ਵਿਗਾੜਿਆ, ਇਹ ਨਿਰਦੋਸ਼ ਹਨ। ਇਹਨਾਂ ਨੂੰ ਸਜ਼ਾ ਦੇਣਾ ਇਸਲਾਮ ਧਰਮ ਦੇ ਅਸੂਲਾਂ ਦੇ ਖਿਲਾਫ ਹੈ। ਇਹਨਾਂ ਦੇ ਪਿਤਾ ਨਾਲ ਸਰਕਾਰ ਦਾ ਝਗੜਾ ਹੈ, ਉਸ ਨੂੰ ਤੁਸੀਂ ਗ੍ਰਿਫਤਾਰ ਨਹੀਂ ਕਰ ਸਕੇ ਤੇ ਨਾ ਹੀ ਉਸ ਦਾ ਕੁਝ ਵਿਗਾੜ ਸਕੇ ਹੋ। ਉਹ ਤੁਸਾਂ ਦੀ ਲੱਖਾਂ ਦੀ ਗਿਣਤੀ ਵਿੱਚ ਗਸ਼ਤੀ ਫੌਜ ਦੇ ਹੁੰਦੇ ਹੋਏ ਵੀ ਇੱਕ ਖੁੱਲ੍ਹੇ ਸ਼ੇਰ ਵਾਂਗ ਦੇਸ਼ ਵਿੱਚ ਚੱਕਰ ਕੱਟ ਰਿਹਾ ਹੈ। ਉਸ ਦਾ ਗੁੱਸਾ ਇਹਨਾਂ ਮਾਸੂਮ ਬੱਚਿਆਂ ਉੱਪਰ ਕੱਢਣਾ ਬੇਇਨਸਾਫੀ ਹੈ। ਸਜ਼ਾ ਸੁਣਾਉਣ ਵਾਲੇ ਕਾਜ਼ੀ ਨੇ ਸ਼ੇਰ ਖਾਨ ਨੂੰ ਉੱਤਰ ਦਿੱਤਾ, ਸ਼ੇਰ ਖਾਨ, ਮੈਂ ਕਾਜ਼ੀ ਹਾਂ ਤੇ ਇਸਲਾਮ ਦੀ ਸ਼ਰ੍ਹਾ ਦੀ ਬਾਬਤ ਮੈਂ ਤੇਰੇ ਨਾਲੋਂ ਵੱਧ ਜਾਣਦਾ ਹਾਂ। ਮੈਂ ਠੀਕ ਕਹਿੰਦਾ ਹਾਂ ਕਿ ਇੱਕ ਕਾਫਰ ਬੱਚਿਆਂ ਨੂੰ ਇਸਲਾਮ ਦੀ ਸ਼ਰ੍ਹਾ ਇਜਾਜ਼ਤ ਦਿੰਦੀ ਹੈ ਕਿ ਗੰਨਿਆਂ ਦੀ ਤਰ੍ਹਾਂ ਕੁਲਹਾੜੀ ਵਿੱਚ ਪੀੜਿਆ ਜਾ ਸਕਦਾ ਹੈ। ਮੈਂ ਇਹਨਾਂ 5-7 ਸਾਲ ਦੇ ਮਾਸੂਮਾਂ ਉੱਪਰ ਤਰਸ ਖਾ ਕੇ ਇਹਨਾਂ ਨੂੰ ਦੀਵਾਰ ਵਿੱਚ ਜ਼ਿੰਦਾ ਚਿਣੇ ਜਾਣ ਦੀ ਵੀ ਸਜ਼ਾ ਦਿੱਤੀ ਹੈ। ਇਹ ਸਜ਼ਾ ਇਸ ਹਾਲਤ ਵਿੱਚ ਇਹਨਾਂ ਲਈ ਬਹੁਤ ਹੀ ਘੱਟ ਹੈ। ਸ਼ੇਰ ਖਾਨ ਨੇ ਦੇਖ ਲਿਆ ਕਿ ਸੂਬਾ ਵਜ਼ੀਰ ਖਾਨ ਉਸ ਦੀ ਗੱਲ ਨਹੀਂ ਮੰਨਦਾ, ਤਾਂ ਉਸਨੇ ਔਰੰਗਜ਼ੇਬ ਨੂੰ ਇਸ ਹੁੰਦੀ ਬੇਇਨਸਾਫੀ ਤੇ ਜ਼ੁਲਮ ਬਾਬਤ ਲਿਖਿਆ ਤੇ ਸਾਹਿਬਜ਼ਾਦਿਆਂ ਨੂੰ ਛੱਡੇ ਜਾਣ ਦੀ ਮੰਗ ਕੀਤੀ। ਔਰੰਗਜ਼ੇਬ ਨੇ ਵੀ ਸ਼ੇਰ ਖਾਨ ਦੀ ਚਿੱਠੀ ਵੱਲ ਕੋਈ ਧਿਆਨ ਨਾ ਦਿੱਤਾ। ਉਸਨੇ ਵੀ ਸੂਬਾ sarhind ਨੂੰ ਇਸ ਤਰ੍ਹਾਂ ਜ਼ੁਲਮ ਕਰਨ ਤੋਂ ਨਾ ਰੋਕਿਆ। ਇਸ ਘਟਨਾ ਦਾ ਪਤਾ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਚੱਲਿਆ ਕਿ ਸ਼ੇਰ ਖਾਨ ਨੇ ਇਸ ਹੁੰਦੇ ਜ਼ੁਲਮ ਦੇ ਖਿਲਾਫ ਆਵਾਜ਼ ਉਠਾਈ ਸੀ ਤਾਂ ਉਹਨਾਂ ਨੇ ਕਿਹਾ, ਮਲੇਰਕੋਟਲੇ ਦਾ ਰਾਜ ਸਦਾ ਰਹੇਗਾ। ਗੁਰੂ ਜੀ ਦੇ ਕਹੇ ਹੋਏ ਉਹ ਬਚਨ ਸੱਚੇ ਹੋਏ। ਮਲੇਰਕੋਟਲੇ ਦੇ ਨਵਾਬ ਦਾ ਰਾਜ ਭਾਰਤ ਨੂੰ ਆਜ਼ਾਦੀ ਮਿਲਣ ਤੱਕ ਬਰਾਬਰ ਕਾਇਮ ਰਿਹਾ। ਉਹ ਰਿਆਸਤ ਦੇ ਨਵਾਬ ਨੇ ਜਦੋਂ ਵੀ ਕੋਈ ਗਲਤੀ ਕੀਤੀ ਤਾਂ ਸਿੱਖ ਸਰਦਾਰਾਂ ਰਲ ਕੇ ਉਸ ਨੂੰ ਸੋਧਿਆ, ਪਰ ਰਿਆਸਤ ਉਸ ਪਾਸ ਹੀ ਰਹਿਣ ਦਿੰਦੇ ਰਹੇ। ਬਾਕੀ ਆਸ-ਪਾਸ ਦੀਆਂ ਰਿਆਸਤਾਂ ਤੇ ਸੂਬਿਆਂ ਦੇ ਰਾਜੇ ਤੇ ਨਵਾਬ ਸਦਾ ਬਦਲਦੇ ਰਹੇ। ਮਲੇਰਕੋਟਲੇ ਦੀ ਰਿਆਸਤ ਉੱਪਰ ਸ਼ੇਰਦਿਲ ਸ਼ੇਰ ਖਾਨ ਦੀ ਔਲਾਦ ਹੀ ਰਾਜ ਕਰਦੀ ਰਹੀ।